ਜਿਹੜੇ ਬਿਆਨ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ, ਮੰਤਰੀ ਨੇ ਕਿਹਾ ਹੈ, ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ। ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟ ਦਿਆਂਗੇ ਤੇ ਆਪਦਾ ਇਲਾਜ ਕਰਾਵੇ।
ਅੱਛਾ।
ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਜਿਹੜੇ ਬਿਆਨ ਦਿੰਦਾ ਹੈ, ਦੋ ਹਜ਼ਾਰ ਸਤਾਈ ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਅੱਛਾ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਬਾ ਨੌਜਵਾਨਾਂ ਨੂੰ ਬੇਨਤੀ ਕਿ ਨਸ਼ਾ ਛੱਡੋ ਤੇ ਅੰਮ੍ਰਿਤ ਛਕੋ ਤੇ ਆਪਾਂ ਨੂੰ ਗਲਤ ਰਾਹ ਲਾਉਂਦੀਆਂ ਸਰਕਾਰਾਂ ਤੇ ਸਿੱਧੇ ਰਾਹ ਲੱਗੋ ਭਾਈ ਸਾਹਿਬ ਦਾ।
ਅੱਛਾ। ਸਹੂਲਤਾਂ ਮਿਲ ਰਹੀਆਂ ਜੇਲ੍ਹ 'ਚ? ਜੇਲ੍ਹ 'ਚ ਸਹੂਲਤਾਂ ਮਿਲ ਰਹੀਆਂ?
ਨਹੀਂ, ਠੀਕ ਹੈ, ਬਾ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਹਦੀ ਹੈ, ਜੇ ਸਿੱਖਾਂ ਨਾਲ ਧੱਕੇ ਹੁੰਦੇ ਆ।
ਅੱਛਾ। ਅੱਛਾ, ਠੀਕ। ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ?
ਬਸ ਠੀਕ ਆ, ਮਾੜਾ ਮਜੀਠੀਏ ਦੇ ਬਿਆਨਾਂ ਤੋਂ ਬਚੋ, ਝੂਠੇ ਬਿਆਨ ਦਿੰਦਾ।
ਅੱਛਾ।
ਬਾਬੇ ਦੀ।
ਅੱਗੇ ਦੀ ਹੋ ਜਾ ਭੱਜ ਕੇ।
ਤੁਸੀਂ ਬਾਹਰ ਨਿਕਲ ਨਹੀਂ ਦਿੰਦੇ ਮੈਨੂੰ ਲੱਗਦਾ।
ਹੈ
ਹੁਣ ਤੁਸੀਂ ਬਾਹਰ ਨਿਕਲ ਨਹੀਂ ਦਿੰਦੇ ਲੱਗਦਾ। ਜਿਹੜਾ ਬਿਆਨ ਬਿਆਨ ਜਿਹੜਾ ਬਿਆਨ ਦਵਾਈ ਦਿੱਤਾ ਤੁਸੀਂ ਉਹ ਬਹੁਤ ਚੁੱਪ ਰਿਹਾ ਉਹ।
ਯਾਰ, ਇਹ ਕਵਰ ਚ ਰੱਖ ਕੇ ਚੱਲਦੇ ਨਹੀਂ ਹੁੰਦੇ ਹਰਮਨ, ਇਹ ਕਵਰ ਚ ਰੱਖ ਕੇ ਚੱਲਦੇ ਨਹੀਂ ਹੁੰਦੇ।
ਕੱਢਿਆ ਹੋਈ ਹੈ।